ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਨੂੰ ਹਰਿਆਣਾ ਹਾਈ ਕੋਰਟ ਨੇ ਦਿੱਤਾ ਵੱਡਾ ਰਿਲੀਫ। Bikram Singh Majithia ਹੁਣ ਰਿਹਾ ਹੋਣ ਜਾ ਰਹੇ ਹੈ ਤੇ ਇਸ ਦੇ ਪਿੱਛੇ ਕਿਹੜੀ ਪਾਵਰ ਹੈ, ਕਿਹਦਾ ਹੱਥ ਹੈ ਜਿਹੜਾ ਕਿ Bikram Singh Majithia ਨੂੰ ਰਿਲੀਫ ਦਵਾ ਰਿਹਾ ਵੈ, ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਤੇ ਨਾਲ ਹੀ ਨਾਲ ਜਿਹੜੀ ਦੂਸਰੀ ਵੱਡੀ ਖਬਰ ਹੈ ਕਿ ਰਾਜਵੀਰ ਜਵੰਦਾ ਜਿਹੜਾ ਕਿ ਬਿਹਤਰੀ ਦੀ ਤਰਫ ਆ ਰਹੇ ਸੀ, ਲੇਕਿਨ ਕਹਿ ਰਹੇ ਨੇ ਡਾਕਟਰ ਕਿ ਦੁਬਾਰਾ ਫੇਰ ਉਹ ਵੈਂਟੀਲੇਟਰ ਤੇ ਸ਼ਿਫਟ ਹੋ ਗਏ ਹੈ, ਉਹਨਾਂ ਦੀ ਸਿਹਤ ਖਰਾਬ ਹੋ ਰਹੀ ਹੈ। ਤੇ ਜਿੰਨੇ ਵੀ ਉਹਨਾਂ ਦੇ ਫੈਨ ਫਾਲੋਅਰ ਸੀ ਜਾਂ ਪੰਜਾਬ ਦੇ ਲੋਕ, ਉਹਨਾਂ ਵਾ ਉਹਨਾਂ ਨੂੰ ਫਿਰ ਦੁਬਾਰਾ ਅਰਦਾਸ ਕੀਤੀ ਜਾ ਰਹੀ ਹੈ ਕਿ ਦੁਆ ਕਰਨ ਅ, ਵਿ- ਰਾਜਵੀਰ ਜਵੰਦਾ ਵਾਸਤੇ। ਇਹ ਸਾਰੀਆਂ ਖਬਰਾਂ ਦੀ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਅੱਜ ਦੋ ਵੱਡੀਆਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਯਾਨੀ Bikram Singh Majithia ਨੂੰ ਬਹੁਤ ਵੱਡੀ ਰਾਹਤ ਹਾਈ ਕੋਰਟ ਵੱਲੋਂ ਮਿਲੀ ਹੈ। ਪੰਜਾਬ ਦੀ ਸਰਕਾਰ ਨੂੰ ਨੋਟਿਸ ਕੱਢ ਦਿੱਤੇ ਗਏ ਨੇ, ਪਰ Bikram Singh Majithia ਨੂੰ ਰਾਹਤ ਕਿਹੜੀ ਮਿਲੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਰਾਜਵੀਰ ਜਵੰਦਾ, ਜਿਨ੍ਹਾਂ ਦੀ ਹਾਲਤ ਕਹਿੰਦੇ ਜੀ ਰਿਕਵਰੀ ਕਰ ਰਹੀ ਹੈ, ਪਰ ਹੁਣ ਇੱਕ ਨਵਾਂ ਮੋੜ ਆ ਗਿਆ, ਯਾਨੀ ਰਾਜਵੀਰ ਜਵੰਦਾ ਦੀ ਹਾਲਤ ਫੇਰ ਤੋਂ ਨਾਜ਼ੁਕ ਬਣ ਚੁੱਕੀ ਹੈ। ਪੰਜਾਬ ਦੇ ਅੰਦਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰਾਜਵੀਰ ਜਵੰਦਾ ਦੇ ਲਈ ਬਹੁਤ ਸਾਰੀਆਂ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਪਰ ਰਾਜਵੀਰ ਜਵੰਦਾ ਇੱਕ ਵਾਰ ਤਾਂ ਬੋਲੇ ਵੀ ਸੀ, ਕਹਿੰਦੇ ਜੀ ਉਹ ਰਿਕਵਰੀ ਕਰ ਚੁੱਕੇ ਨੇ, ਪਰ ਰਾਜਵੀਰ ਜਵੰਦਾ ਦੀ ਹਾਲਤ ਫੇਰ ਤੋਂ ਗੰਭੀਰ ਸਥਿਤੀ ਦੇ ਵਿੱਚ ਚਲੇ ਜਾ ਰਹੇ ਨੇ ਔਰ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰੂੰਗਾ। ਔਰ ਦੂਜੇ ਪਾਸੇ Bikram Singh Majithia ਨੂੰ ਹਾਈ ਕੋਰਟ ਵੱਲੋਂ ਬਹੁਤ ਵੱਡੀ ਰਾਹਤ, ਕਹਿੰਦੇ ਜੀ Bikram Singh Majithia ਰਿਹਾ ਹੋਣਗੇ, ਪਰ ਪੰਜਾਬ ਦੀ ਸਰਕਾਰ ਨੇ ਤਾਂ ਲੋਕਾਂ ਨੂੰ ਕਿਹਾ ਸੀ, ਕਹਿੰਦੇ ਜੀ Bikram Singh Majithia ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਿਕਲਣ ਨਹੀਂ ਦਿੰਦੇ। ਪਰ ਦਰਅਸਲ ਦੇ ਵਿੱਚ ਬਾਜੀ ਪਲਟ ਚੁੱਕੀ ਹੈ। ਸੀਐਮ ਭਗਵੰਤ ਸਿੰਘ ਮਾਨ ਨੂੰ, ਯਾਨੀ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੀ ਫਟਕਾਰ ਹਾਈ ਕੋਰਟ ਵੱਲੋਂ ਲੱਗੀ ਹੈ ਔਰ ਪੂਰੀ ਖਬਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਵਾਅਦਾ ਕੀਤਾ ਸੀ, ਕਹਿੰਦੇ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ ਸਾਡੇ ਰਾਜ ਦੇ ਅੰਦਰ। ਪਰ Bikram Singh Majithia ਜੇਲ੍ਹ ਦੇ ਵਿੱਚੋਂ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਹਾਈ ਕੋਰਟ ਨੇ ਜ਼ਮਾਨਤ ਦੇਣ ਦਾ ਇੱਕ ਬਹੁਤ ਵੱਡਾ ਪ੍ਰਾਵਧਾਨ, ਇੱਕ ਬਹੁਤ ਵੱਡਾ ਰਸਤਾ ਖੋਲ੍ਹ ਦਿੱਤਾ ਹੈ। ਤਾਂ ਹੁਣ Bikram Singh Majithia ਦੇ ਵਕੀਲ ਔਰ ਦੂਜੇ ਪਾਸੇ ਬਾਦਲ ਪਰਿਵਾਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਦੇ ਵਿੱਚ ਹੈ ਕਿ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਦਲਾ ਲੈਣਾ ਤਾਂ ਤੈਅ ਹੈ। ਪਰ ਕਹਿੰਦੇ ਜੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ ਚਾਹੇ ਹੋਵੇ ਵਿਜੀਲੈਂਸ ਬਿਊਰੋ, ਕਹਿੰਦੇ Bikram Singh Majithia ਦੇ ਖਿਲਾਫ ਕੋਈ ਵੀ ਸਬੂਤ ਹਲੇ ਤੱਕ ਨਹੀਂ ਨਿਕਲੇ, ਪਰ ਹਾਈ ਕੋਰਟ ਨੇ ਸੱਤ ਦਿਨ ਦਾ ਟਾਈਮ ਦਿੱਤਾ ਹੈ ਤੇ ਮੈਂ ਤੁਹਾਡੇ ਨਾਲ ਇਹਦੀ ਖਬਰ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ। ਉਸ ਤੋਂ ਬਾਅਦ ਰਾਜਵੀਰ ਜਵੰਦਾ, ਜਿਨ੍ਹਾਂ ਦੀ ਬੇਹੱਦ ਜ਼ਿਆਦਾ ਇਕੱਲਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਦੇ ਵਿੱਚ ਬਹੁਤ ਵੱਡੀ ਫੈਨ ਫੋਲੋਇੰਗ ਔਰ ਉਹਨਾਂ ਦੇ ਉੱਤੇ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ, ਉਹ ਵੀ ਸਾਂਝੀ ਕਰਾਂਗੇ। ਪਹਿਲਾਂ Bikram Singh Majithia ਦੀ ਅਪਡੇਟ ਬੜੀ ਹੀ ਅਹਿਮ ਹੈ, ਸੁਣੋ।
ਵੱਡੀ ਖਬਰ ਦਾ ਰੁਖ ਕਰਾਂਗੇ ਜੋ ਕਿ Bikram Singh Majithia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਅਤੇ ਪੰਜਾਬ ਸਰਕਾਰ ਨੂੰ ਹੁਣ ਗ੍ਰਿਫਤਾਰੀ ਤੋਂ ਪਹਿਲਾਂ ਸੱਤ ਦਿਨ ਪਹਿਲਾਂ ਜਿਹੜਾ ਦੱਸਣਾ ਹੋਵੇਗਾ। ਨੋਟਿਸ ਜਿਹੜਾ ਜਾਰੀ ਹੋਇਆ ਪੰਜਾਬ ਸਰਕਾਰ ਨੂੰ। ਤੁਹਾਨੂੰ ਪੂਰਾ ਮਾਮਲਾ ਵੀ ਦੱਸਾਂਗੇ। ਹਾਲਾਂਕਿ Bikram Singh Majithia ਆਲਰੇਡੀ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ, ਪੱਚੀ ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪਰ ਦੂਜੇ ਪਾਸੇ ਅੱਜ ਸੁਣਵਾਈ ਹੋਈ ਸੀ Bikram Singh Majithia ਦੇ ਮਾਮਲੇ ਨੂੰ ਲੈ ਕੇ, ਜੋ ਉਹਨਾਂ ਦੇ ਵੱਲੋਂ ਪਟੀਸ਼ਨ ਉੱਤੇ ਲਾਈ ਗਈ ਸੀ, ਤਾਂ ਜਿਸ ਦੇ ਵਿੱਚ ਵੱਡੀ ਰਾਹਤ ਦਿੱਤੀ ਗਈ। ਤੁਹਾਨੂੰ
ਤਾਂ ਸੁਣ ਲਿਓ ਪੰਜਾਬ ਵਾਲੇ, Bikram Singh Majithia ਨੂੰ ਹਾਈ ਕੋਰਟ ਜ਼ਮਾਨਤ ਦੇਣ ਜਾ ਰਿਹਾ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹੀ ਸੀ, ਕਹਿੰਦੇ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਕੋਈ ਨਹੀਂ ਕਢਾ ਸਕਦਾ। ਪਰ ਅੱਜ ਪੰਜਾਬ ਦੇ ਲੋਕ ਕਹਿੰਦੇ ਜੇਕਰ Bikram Singh Majithia ਜੇਲ੍ਹੋਂ ਬਾਹਰ ਆ ਗਿਆ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਸਮਾਂ ਭਗਵੰਤ ਮਾਨ ਲਈ ਖਤਮ ਹੋ ਜਾਣਾ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ, ਕਿਉਂਕਿ ਬਹੁਤ ਸਾਰੇ ਲੋਕ Bikram Singh Majithia ਦੇ ਕੇਸ ਤੋਂ ਅਟਰੈਕਟ ਹੋਏ ਨੇ ਭਗਵੰਤ ਮਾਨ ਵੱਲ, ਕਿਉਂਕਿ ਬਾਦਲਾਂ ਤੇ ਔਰ ਮਜੀਠੀਆ ਤੇ ਐਕਸ਼ਨ ਕਰਨ ਵਾਲਾ ਅੱਜ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਯਾਨੀ ਹਾਹਾਕਾਰ ਮੱਚੀ। ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀਤਾ ਤਾਂ ਅੱਜ ਉਹਨਾਂ ਦੇ ਹੱਕ ਦੇ ਵਿੱਚ ਵਿਰੋਧੀ ਵੀ ਆ ਗਏ ਸੀ। ਪਰ ਹੁਣ ਜੇਕਰ Bikram Singh Majithia ਨੂੰ ਜ਼ਮਾਨਤ ਮਿਲਦੀ ਹੈ, ਆਉਣ ਵਾਲੇ ਚੌਦਾਂ ਅਕਤੂਬਰ ਨੂੰ ਜ਼ਮਾਨਤ ਦੀ ਅਰਜ਼ੀ ਹੈ, ਜੇਕਰ ਜ਼ਮਾਨਤ ਹੋ ਜਾਂਦੀ ਹੈ ਤਾਂ ਫੇਰ ਪੰਜਾਬ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਦਲ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਇਮਾ ਨਹੀਂ ਹੈ। ਔਰ ਦੂਜੇ ਪਾਸੇ ਆ ਜਾਓ ਵੀ ਰਾਜਵੀਰ ਜਵੰਦਾ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਫੇਰ ਤੋਂ ਹੋ ਗਈ ਹੈ। ਕਹਿੰਦੇ ਜੀ ਪਹਿਲਾਂ ਰਿਕਵਰੀ ਕਰ ਚੁੱਕੇ ਸੀ, ਯਾਨੀ ਬੋਲ ਪਏ ਸੀ, ਅੱਖਾਂ ਖੋਲ ਲਈਆਂ ਸੀ, ਉਹਨਾਂ ਨੂੰ ਵੈਂਟੀਲੇਟਰ ਤੋਂ ਬਗੈਰ ਖੁਦ ਆਪਣੇ ਸਾਹ ਆਉਣ ਲੱਗ ਗਏ ਸੀ, ਫੇਰ ਤੋਂ ਵੈਂਟੀਲੇਟਰ ਤੇ ਚਲੇ ਗਏ ਨੇ। ਵੈਸੇ ਪੰਜਾਬ ਭਰ ਦੇ ਅੰਦਰ ਅਰਦਾਸਾਂ ਚੱਲ ਰਹੀਆਂ ਨੇ, ਕਾਮਨਾਵਾਂ ਕਰ ਰਹੇ ਨੇ ਲੋਕ ਕਿ ਭਾਈ ਰਾਜਵੀਰ ਜਵੰਦਾ ਜਲਦ ਠੀਕ ਹੋ ਜਾਣ। ਪਰ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਪੈਸੇ ਦੀ ਗੱਲ, ਹੈਲੀਕਾਪਟਰਾਂ ਦੀ ਗੱਲ, ਕਿ ਰਾਜਵੀਰ ਜਵੰਦਾ ਨੂੰ ਚਾਹੇ ਬੰਬੇ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਦਿੱਲੀ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਪੀਜੀਆਈ ਦੇ ਵਿੱਚ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਪਰ ਕਹਿੰਦੇ ਜੀ ਅਸੀਂ ਖਰਚਾ ਕਰਨ ਨੂੰ ਤਿਆਰ ਹੈ। ਰਾਜਵੀਰ ਜਵੰਦਾ ਇੱਕ ਉਹ ਇਨਸਾਨ ਜਿਹਨੂੰ ਹਰ ਇੱਕ ਵਿਅਕਤੀ, ਹਰ ਇੱਕ ਲੀਡਰ, ਹਰ ਇੱਕ ਆਮ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਕਾਮਨਾਵਾਂ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਜਿੰਦਾ ਰਹਿਣ। ਪਰ ਜੀ ਜਿਹੜਾ ਹੁਣ ਹੱਡੀ ਟੁੱਟਣੀ ਰੀੜ੍ਹ ਦੀ, ਤਿੰਨ ਜਗ੍ਹਾ ਤੋਂ ਟੁੱਟਣੀ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਕੇਤ ਹੈ, ਕਿਉਂਕਿ ਡਾਕਟਰਾਂ ਨੇ ਸਿਰ ਮਾਰ ਦਿੱਤਾ ਸੀ ਕਿ ਰਾਜਵੀਰ ਜਵੰਦਾ ਦਾ ਧੌਣ ਦੇ ਕੋਲੋਂ ਮਣਕਾ ਟੁੱਟਣਾ, ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟ ਜਾਣਾ, ਉਸ ਤੋਂ ਬਾਅਦ ਦਿਮਾਗ ਸੁੰਨ ਹੋ ਜਾਣਾ, ਯਾਨੀ ਆਕਸੀਜਨ ਨਾ ਪਹੁੰਚਣਾ। ਤਾਂ ਰਾਜਵੀਰ ਜਵੰਦਾ ਨੂੰ ਲੈ ਕੇ ਇੱਕ ਵਾਰ ਤਾਂ ਖੁਸ਼ਖਬਰੀ ਫੈਲ ਜਾਂਦੀ ਹੈ। ਅਸੀਂ ਵੀ ਆਪਣੇ ਚੈਨਲ ਤੇ ਉਹ ਖਬਰ ਪਾਈ ਹੈ। ਹਾਲੇ ਵੀ ਅਰਦਾਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣ, ਕਿਉਂਕਿ ਪੰਜਾਬ ਦੀ ਸਾਡੀ ਜਿਹੜੀ ਏਕਤਾ ਹੈ, ਸਾਰਿਆਂ ਦੀ ਇੱਕੋ ਹੀ ਆਵਾਜ਼ ਹੈ ਕਿ ਰਾਜਵੀਰ ਜਵੰਦਾ ਜਲਦ ਠੀਕ ਹੋ ਜਾਣ। ਤਾਂ ਠੀਕ ਹੈ ਪੰਜਾਬ ਵਾਲਿਓ, ਹਰ ਇੱਕ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੂਗੀ ਆਪਣੇ ਚੈਨਲ ਤੇ। ਜਿੰਨੇ ਵੀ ਭੈਣ ਭਰਾ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਾਜਵੀਰ ਜਵੰਦਾ ਜਿਹੜਾ ਕਿ ਐਕਸੀਡੈਂਟ ਦੇ ਵਿੱਚ ਕਾਫੀ ਜ਼ਿਆਦਾ ਘਾਇਲ ਹੋ ਜਾਂਦੇ, ਉਹਨਾਂ ਨੂੰ ਕਾਫੀ ਚੋਟਾਂ ਆਉਂਦੀਆਂ, ਉਹਨਾਂ ਦੀ ਹਾਲਤ ਕਾਫੀ ਕ੍ਰਿਟੀਕਲ ਕੰਡੀਸ਼ਨ ਜਿਹੜੀ ਹੁੰਦੀ ਨਾ ਉਹਨਾਂ ਦੀ ਹੋ ਜਾਂਦੀ ਹੈ। ਲੇਕਿਨ ਡਾਕਟਰ ਫਿਰ ਖੁਸ਼ੀ ਦੀ ਖਬਰ ਦਿੰਦੇ ਆ ਕਿ ਹੁਣ ਉਹ ਬਿਹਤਰੀ ਦੀ ਤਰਫ ਆ ਰਹੇ, ਉਹ ਬੋਲੇ ਹੈ। ਲੇਕਿਨ ਥੋੜ੍ਹੇ ਅੱਜ ਫੇਰ ਦੁਬਾਰਾ ਇੱਕ ਖਬਰ ਆਉਂਦੀ ਹੈ ਕਿ ਰ- ਰਜਵੀਰ ਜਵੰਦਾ ਜਿਹੜੇ ਆ ਉਹਨਾਂ ਦੀ ਜਿਹੜੀ ਸੂਰਤ ਹਾਲ ਦੁਬਾਰਾ ਫਿਰ ਖਰਾਬ ਹੋ ਰਹੀ, ਸਿਹਤ ਦੁਬਾਰਾ ਫਿਰ ਖਰਾਬ ਹੋ ਰਹੀ ਹੈ, ਉਹਨੂੰ ਦੁਬਾਰਾ ਫਿਰ ਵੈਂਟੀਲੇਟਰ 'ਤੇ ਸ਼ਿਫਟ ਕੀਤਾ ਜਾ ਰਿਹਾ। ਇਸ ਕਰਕੇ ਡਾਕਟਰਾਂ ਨੇ ਕਿਹਾ ਹੈ ਕਿ ਜਿੰਨੇ ਵੀ ਉਹਨਾਂ ਦੇ ਫੈਨ ਫਾਲੋਅਰ ਹੈ, ਪੰਜਾਬ ਦੇ ਲੋਕ, ਸਾਰਿਆਂ ਨੂੰ ਚਾਹੀਦਾ ਕਿ ਅਰਦਾਸ ਦੁਆ ਕਰਨ ਤਾਂ ਕਿ ਰੱਬ ਉਹਨਾਂ ਉੱਤੇ ਆਪਣਾ ਕਰਮ ਕਰੇ, ਰ- ਪਰਮਾਤਮਾ ਉਹਨਾਂ ਉੱਤੇ ਮਿਹਰ ਕਰੇ ਤੇ ਦੁਬਾਰਾ ਫਿਰ ਸਿਹਤਯਾਬ ਹੋ ਕੇ ਖੜ੍ਹੇ ਹੋਣ, ਆਪਣੀ ਜ਼ਿੰਦਗੀ ਦੀ ਤਰਫ ਲੌਟਣਾ ਸ਼ੁਰੂ ਕਰ ਦੇਣ। ਤੇ ਦੂਸਰੇ ਪਾਸੇ ਜਿਹੜੀ ਵੱਡੀ ਖਬਰ ਹੈ Bikram Singh Majithia ਨੂੰ ਲੈ ਕੇ ਹੈ ਕਿ ਹਰਿਆਣਾ ਹਾਈ ਕੋਰਟ ਨੇ Bikram Singh Majithia ਨੂੰ ਹੁਣ ਵੱਡਾ ਰਿਲੀਫ ਦੇਣ ਦਾ ਫੈਸਲਾ ਕਰ ਲਿਆ ਵਾ। ਕਿਉਂ ਕਿ ਚੌਦਾਂ ਅਕਤੂਬਰ ਨੂੰ ਦੁਬਾਰਾ ਫਿਰ Bikram Singh Majithia ਦੇ ਕੇਸ ਦੀ ਸੁਣਵਾਈ ਹੋਣੀ ਹੈ, ਜਿਹਦੇ ਵਿੱਚ ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਪਾਈ ਗਈ ਹੈ। ਤੇ ਕਿਹਾ ਇਹ ਜਾ ਰਿਹਾ ਕਿ ਹੁਣ ਹੋ ਸਕਦਾ ਕਿ ਚੌਦਾਂ ਅਕਤੂਬਰ ਨੂੰ Bikram Singh Majithia ਨੂੰ ਜ਼ਮਾਨਤ ਮਿਲ ਜਾਏ। ਕਿਉਂ ਕਿ ਉਹਨਾਂ ਦੇ ਪਿੱਛੇ ਜਿਹੜੀ ਇਸ ਟਾਈਮ ਪਾਵਰ ਹੈ ਉਹ ਬਹੁਤ ਹੀ ਮਜ਼ਬੂਤ ਅਤੇ ਬਹੁਤ ਹੀ ਤਗੜਾ ਬੰਦਾ ਵਾ, ਜਿਹਨੂੰ ਕਿਹਾ ਜਾਂਦਾ ਹੈ ਬਾਬਾ ਗੁਰਵਿੰਦਰ ਸਿੰਘ ਢਿੱਲੋਂ। ਸਾਰਿਆਂ ਨੂੰ ਉਹਨਾਂ ਦੀ ਪਾਵਰ ਦਾ ਅੰਦਾਜ਼ਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੈ ਉਹ ਵੀ ਉਹਨਾਂ ਨੂੰ ਮਿਲਦੇ ਹੈ, ਉਹਨਾਂ ਨਾਲ ਉਹਨਾਂ ਦੀ ਗੱਲਬਾਤ ਹੈ। ਫਿਰ ਅਮਿਤ ਸ਼ਾਹ ਦੇ ਨਾਲ, ਜਿੰਨੇ ਵੀ ਵੱਡੇ ਲੀਡਰ ਉਹਨਾਂ ਸਾਰਿਆਂ ਦੇ ਨਾਲ ਉਹਨਾਂ ਦਾ ਬਹਿਣ ਖਲੋਣ ਆ, ਉਹਨਾਂ ਦੀ ਪਾਵਰ ਹੈ, ਆਪਣੀ ਪਾਵਰ ਨੂੰ ਜਾਂ ਇਸਤੇਮਾਲ ਕਰਨਾ ਵੀ ਜਾਣਦੇ, ਸਾਰਿਆਂ ਨੂੰ ਪਤਾ ਉਹ ਕਿੱਡੇ ਮਜ਼ਬੂਤ ਹੈ। ਅਤੇ ਉਹ Bikram Singh Majithia ਨੂੰ ਮਿਲਣ ਵਾਸਤੇ ਨਾਭੇ ਦੀ ਜੇਲ੍ਹ ਦੇ ਅੰਦਰ ਗਏ ਅਤੇ ਇਸੇ ਕਰਕੇ ਹੁਣ ਨਵੀਆਂ ਪੇਸ਼ਰਫਤਾਂ ਸ਼ੁਰੂ ਹੋ ਗਈਆਂ ਵਾ ਕਿ Bikram Singh Majithia ਦੀ ਇਹ ਜਿਹੜੀ ਹੈ ਨਾ ਹੋ ਸਕਦਾ ਹੈ ਕਿ ਚੌਦਾਂ ਅਕਤੂਬਰ ਨੂੰ ਜ਼ਮਾਨਤ ਹੋ ਜੇ।
ਤੇ ਹੁਣ ਪੰਜਾਬ ਦੇ ਲੋਕ ਮੁੱਖ ਮੰਤਰੀ ਪੰਜਾਬ ਵੱਲ ਦੇਖਣ ਦੇ ਕਿ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ Bikram Singh Majithia ਨੂੰ ਗ੍ਰਿਫਤਾਰ ਕੀਤਾ ਪੱਕੇ ਪੈਰੀਂ ਪੂਰੇ ਸਬੂਤਾਂ ਦੇ ਨਾਲ, ਤੇ ਹੁਣ ਜਲਦੀ ਬਾਹਰ ਨਹੀਂ ਆਉਂਦਾ। ਤੇ ਅਗਰ ਤੋਂ ਚੌਦਾਂ ਅਕਤੂਬਰ ਨੂੰ ਮੁੱਖ ਮੰਤਰੀ ਪੰਜਾਬ ਸਾਹਿਬ ਜਾਂ ਵਿਜੀਲੈਂਸ ਟੀਮਾਂ ਨੇ ਜਿਹੜੇ ਸਬੂਤ ਇਕੱਠੇ ਕੀਤੇ ਉਹ ਦਿੱਤੇ ਗਏ ਸਾਹਮਣੇ, ਅਦਾਲਤ ਦੇ ਰੂਬਰੂ ਪੇਸ਼ ਕੀਤੇ ਗਏ, ਫਿਰ ਤੇ ਉਹਨਾਂ ਦੀ ਜ਼ਮਾਨਤ ਹੋਣਾ ਮੁਸ਼ਕਲ ਹੈ। ਤੇ ਅਗਰ ਨਾ ਦਿੱਤੇ ਗਏ ਤੇ ਫਿਰ ਉਹ ਜ਼ਮਾਨਤ ਤੇ ਬਾਹਰ ਆ ਜਾਣਗੇ, ਜਿਹੜਾ ਕਿ ਪੰਜਾਬ ਦੇ ਲੋਕਾਂ ਵਾਸਤੇ ਇੱਕ ਧਚਕਾ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਹੈ ਕਿ Bikram Singh Majithia ਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਮਿਲੇ। ਜਿਸ ਤਰ੍ਹਾਂ ਇਹਨੇ ਪੰਜਾਬ ਦੇ ਲੋਕਾਂ ਦੇ ਘਰ ਉਜਾੜੇ ਹੈ, ਪੰਜਾਬ ਦੀਆਂ ਮਾਵਾਂ ਦੇ ਬੱਚਿਆਂ ਦਾ ਕਤਲ ਕੀਤਾ, ਇਸੇ ਤਰ੍ਹਾਂ ਇਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹਨੂੰ ਲੰਬੀ ਕੈਦ ਹੋਣੀ ਚਾਹੀਦੀ ਹੈ। ਪਰ ਹੁਣ ਫੈਸਲਾ ਚੌਦਾਂ ਅਕਤੂਬਰ ਵਾਲੇ ਦਿਨ ਹੀ ਆਏਗਾ ਕਿ ਦੇਖੋ ਚੌਦਾਂ ਅਕਤੂਬਰ ਵਾਲੇ ਦਿਨ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਸ ਦਾ ਫੈਸਲਾ ਹੁਣ ਚੌਦਾਂ ਅਕਤੂਬਰ ਨੂੰ ਹੋਏਗਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।